ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ, ਕੀ ਹਾਲ ਹੈ? ਠੀਕ ਆ?
ਬਹੁਤ ਵਧੀਆ।
ਕਦੋਂ ਕੁ ਆ ਗਏ ਸੀ?
ਮੈਂ ਆ ਗਿਆ ਸੀ 10 ਕੁ ਵਜੇ।
10 ਵਜੇ? ਤੇ ਹੁਣ ਤਾਂ ਵੱਜ ਗਏ 5, ਬੜੇ ਪਹਿਲਾਂ ਆ ਗਏ ਸੀਗੇ। ਚਾਹ ਪਾਣੀ ਪੀਤਾ ਕੋਈ?
ਅਜੇ ਤੱਕ ਚਾਹ ਪਾਣੀ ਨਹੀਂ ਪੀਤਾ।
ਉਹ ਛੱਡੋ, ਚਾਹ ਦਾ ਕੀ ਪੀਣਾ, ਆਪਾਂ ਪੈਗ ਹੀ ਲਾਉਣਾ।
ਪੈਗ ਲਾ ਲੈਂਦੇ।
ਪੈਗ ਲਾਉਣੇ ਆ। ਤੇ ਨਾਲ ਫਿਰ ਆਂਡੇ ਉਂਡੇ ਮੰਗਾ ਲਈਏ?
ਹਾਂ, ਮੰਗਾ ਲਓ, ਆਂਡੇ ਮੰਗਾ ਲਓ।
ਹਾਂ, ਆਂਡੇ ਤੇ ਆਂਡਿਆਂ ਕੱਲਿਆਂ ਨਾਲ ਵੀ ਗੱਲ ਨਹੀਂ ਬਣਨੀ, ਮੈਂ ਕਹਿੰਦਾ ਨਾਲ ਚਿਕਨ ਵੀ ਹੋ ਜੇ, ਹਨਾ?
ਹਾਂ, ਚਿਕਨ ਵੀ ਮੰਗਾਉਣਾ ਚਾਹੀਦਾ।
ਹਾਂ, ਚਿਕਨ ਤੇ ਜਿਵੇਂ ਠੰਡ ਦਾ ਪ੍ਰੋਗਰਾਮ ਆ, ਤੇ ਨਾਲ ਜੇ ਮੱਛੀ ਹੋ ਜੇ।
ਹਾਂ, ਬਿਲਕੁਲ, ਫੇਰ ਤਾਂ ਕਿਆ ਬਾਤ ਹੈ।
ਨਜ਼ਾਰਾ ਹੀ ਆ ਜਾਊਗਾ।
ਬਹੁਤ ਆ। ਮੱਛੀ ਠੰਡ 'ਚ ਜ਼ਿਆਦਾ ਵਧੀਆ ਹੁੰਦੀ।
ਕਿਆ ਬਾਤ ਆ। ਤੇ ਰੋਟੀ ਖਾਣ ਵਾਸਤੇ ਫਿਰ ਕੋਈ ਨਾਲ?
ਰੋਟੀ ਤਾਂ ਖਾਵਾਂਗੇ ਫਿਰ।
ਵੈਜ ਆਈਟਮ ਕੋਈ?
ਮੰਗਾ ਲਓ ਕੋਈ ਨਾ ਕੋਈ, ਸ਼ਾਹੀ ਪਨੀਰ ਮੰਗਾ ਲਓ।
ਸ਼ਾਹੀ ਪਨੀਰ, ਕੋਈ ਮਿਕਸ ਵੈਜ, ਹਨਾ?
ਹਾਂ।
ਐਵੇਂ ਦਾ ਹੋ ਜੇ, ਇਹ ਵੀ ਹੋ ਗਿਆ। ਤੇ ਰੋਟੀ ਤੋਂ ਬਾਅਦ, ਖਾਣੇ ਤੋਂ ਬਾਅਦ ਕੋਈ ਮਿੱਠਾ?
ਹਾਂ, ਮਿੱਠਾ ਵੀ ਯਾਰ, ਮੈਂ ਸੁਣਿਆ ਤੁਹਾਡੇ ਇੱਥੇ ਗਰਮ ਗੁਲਾਬ ਜਾਮੁਨ ਤੇ ਗਰਮ ਗਜਰੇਲਾ।
ਹਾਂ, ਗਜਰੇਲਾ ਜਾਂ ਗੁਲਾਬ ਜਾਮੁਨ, ਕਿਆ ਹੀ ਬਾਤ ਹੈ, ਮੇਰੇ ਦਿਲ ਦੀ ਗੱਲ ਤੁਸੀਂ। ਹਾਂ, ਮਿਲਦੇ ਜੀ ਇੱਥੇ, ਬਹੁਤ ਵਧੀਆ ਮਿਲਦੇ। ਤੇ ਸਲਾਦ ਸਲੂਦ ਤਾਂ ਉਹਨਾਂ ਨੇ ਦੇ ਹੀ ਦੇਣਾ, ਹਨਾ? ਅਚਾਰ ਚੂਰ, ਸਲਾਦ ਸਲੂਦ, ਚਟਨੀ ਚੁਟਨੀ, ਹਨਾ, ਇਹ ਤਾਂ ਆਮ ਉਹਨਾਂ ਨੇ ਪਾ ਹੀ ਦੇਣੀ ਹੈ। ਤੇ ਐਂ ਕਰੋ ਫਿਰ।
ਰੋਟੀਆਂ ਮੰਗਾ ਲਓ ਨਾਲ।
ਹਾਂ, ਰੋਟੀਆਂ ਕਿੰਨੀਆਂ ਖਾਓਗੇ ਫਿਰ?
ਚਾਰ ਚਾਰ, ਪੰਜ ਪੰਜ।
ਹਾਂ, ਲੈ ਪੰਜ ਪੰਜ ਰੋਟੀਆਂ, ਹਨਾ? ਤੇ ਫਿਰ ਐਂ ਕਰੋ, ਜਾਓ ਲਿਆਓ ਫੜ ਕੇ।
ਮੈਂ ਫੜ ਕੇ ਲਿਆਵਾਂ? ਕਿਉਂ, ਮੈਂ ਤਾਂ ਮਹਿਮਾਨ ਆ ਯਾਰ।
ਤੇ ਮਹਿਮਾਨ ਆ, ਪੈਗ ਲਾਉਣਾ ਨਾ?
ਹਾਂ, ਲਾਉਣੇ ਆ।
ਤੇ ਰੋਟੀ ਵੀ ਖਾਣੀ?
ਖਾਣੀ ਹੈ।
ਤੇ ਫਿਰ ਜਾਓ ਲੈ ਆਓ ਫੜ ਕੇ।
ਲਿਆਓ ਪੈਸੇ।
ਪੈਸੇ? ਪੈਸੇ ਨਹੀਂ ਆਪਾਂ ਕਦੀ ਦਿੱਤੇ। ਪੈਸੇ ਤਾਂ ਆਪਾਂ ਉੱਥੇ ਵੀ ਖਾਤੇ 'ਚ ਹੀ ਲਿਖਾਈ ਦੇ ਆ, ਤੇ ਤੁਸੀਂ ਕੋਲੋਂ ਦਿਓ, ਤੁਸੀਂ ਲਿਖ ਲਿਓ ਜੀ ਆਪਦੇ ਖਾਤੇ 'ਚ।
ਅੱਛਾ, ਤੇਰੀ ਤਾਂ ਉਹ ਗੱਲ ਹੋ ਗਈ, ਆਏ ਹੋ ਤੇ ਕੀ ਲੈ ਕੇ ਆਏ ਹੋ, ਤੇ ਜਾਓਗੇ ਤੇ ਕੀ ਦੇ ਕੇ ਜਾਓਗੇ?
ਨਾ, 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 ਇੱਥੇ ਉਹ ਸਿਸਟਮ ਨਹੀਂ ਹੈਗਾ। ਇੱਥੇ ਗਿੱਲ ਸਾਹਿਬ ਬਿਲਕੁਲ ਉਲਟ ਹੈ। ਇੱਥੇ ਆ ਵੀ ਆਏ ਹੋ ਤਾਂ ਕੀ ਖਵਾ ਕੇ ਜਾਓਗੇ, ਚੱਲੇ ਹੋ ਤਾਂ ਕੀ ਖਵਾ ਕੇ ਜਾਓਗੇ।